ਪੰਜਾਬ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਿਹਾ ਸੀ, ਜਿਸ ਦੇ ਚੱਲਦਿਆਂ ਜਿੰਨੇ ਵੀ ਅ, ਦਰਿਆ ਨਾਲੇ ਸੀ, ਸਾਰੇ ਹੀ ਉਫਾਨ ਤੇ ਚੱਲ ਰਹੇ ਸੀ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਖੜਾ ਡੈਮ ਦੇ ਅ, ਜਿਹੜੇ ਫਲੱਡ ਗੇਟ ਨੇ ਉਹ ਅੱਠ ਅੱਠ ਫੁੱਟ ਖੋਲ ਦਿੱਤੇ ਗਏ ਨੇ, ਜਿਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਜਿਹੜੀ ਭਾਰੀ ਤਬਾਹੀ ਉਹ ਆ ਸਕਦੀ ਹੈ। ਸਵੇਰ ਤੋਂ ਹੀ ਅਨਾਉਂਸਮੈਂਟਾਂ ਸ਼ੁਰੂ ਹੋ ਗਈਆਂ ਸੀਗੀਆਂ ਕਿ ਲੋਕ ਆਪਣਾ ਜਿਹੜਾ ਸਮਾਨ ਹੈ ਉਹ ਚੱਕ ਕੇ ਸੇਫ ਜਗ੍ਹਾ ਤੇ ਚਲੇ ਜਾਣ, ਕਿਉਂਕਿ ਕਿਸੇ ਵੀ ਟਾਈਮ ਜਿਹੜੇ ਫਲੱਡ ਗੇਟ ਨੇ ਉਹ ਖੋਲੇ ਜਾ ਸਕਦੇ ਨੇ। ਅਨਾਉਂਸਮੈਂਟਾਂ ਹੋ ਰਹੀਆਂ ਸੀ, ਸਾਇਰਨ ਵੱਜ ਰਹੇ ਸੀ ਤੇ ਲੋਕਾਂ ਨੂੰ ਅਪੀਲ ਵੀ ਵਾਰ-ਵਾਰ ਹੈ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਅ, ਕੀਤੀ ਜਾ ਰਹੀ ਸੀ ਕਿ ਲੋਕ ਆਪਣਾ ਸਮਾਨ ਚੱਕ ਕੇ ਉੱਚੀਆਂ ਜਗ੍ਹਾ ਤੇ ਚਲੇ ਜਾਣ, ਕਿਉਂਕਿ ਜਿਹੜਾ ਲਗਾਤਾਰ ਮੀਂਹ ਪੈ ਰਿਹਾ ਉਸ ਦੇ ਚੱਲਦੇ ਅ, ਜਿੰਨੇ ਵੀ ਦਰਿਆ ਸੀ, ਡੈਮ ਸੀ, ਉਹ ਸਾਰੇ ਹੀ ਉਫਾਨ ਤੇ ਚੱਲ ਰਹੇ ਸੀ, ਖਤਰੇ ਦੇ ਨਿਸ਼ਾਨ ਤੋਂ ਪਾਰ ਸੀ ਜਿਹੜੇ ਉਹ ਚੱਲ ਰਹੇ ਸੀ। ਤੇ ਲਗਾਤਾਰ ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ ਸੀ ਤੇ ਕਿਹਾ ਜਾ ਰਿਹਾ ਸੀ ਕਿ ਸਾਰੇ ਹੀ ਪਾਣੀ ਤੋਂ ਦੂਰ ਰਹਿਣ ਤੇ ਆਪਣਾ ਸਮਾਨ ਚੱਕ ਕੇ ਉੱਚੀਆਂ ਜਗ੍ਹਾ ਤੇ ਚਲੇ ਜਾਣ। ਤੇ ਹੁਣੇ-ਹੁਣੇ ਜਿਹੜੇ ਨੇ ਉਹ ਅ, ਜਿਹੜੇ ਡੈਮ ਦੇ ਉਹ ਫਲੱਡ ਗੇਟ ਨੇ ਅੱਠ ਅੱਠ ਫੁੱਟ ਉਹ ਖੋਲ ਦਿੱਤੇ ਗਏ ਨੇ। ਭਾਖੜਾ ਡੈਮ ਦੇ ਫਲੱਡ ਗੇਟ ਅੱਠ ਅੱਠ ਫੁੱਟ ਖੋਲ ਦਿੱਤੇ ਗਏ ਨੇ, ਜਿਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਭਾਰੀ ਤਬਾਹੀ ਹੈ ਜਿਹੜੀ ਉਹ ਆ ਸਕਦੀ ਹੈ, ਕਿਉਂਕਿ ਲਗਾਤਾਰ ਇੱਕ ਤਾਂ ਮੀਂਹ ਦਾ ਜਿਹੜਾ ਪਾਣੀ ਹੈ ਅ, ਉਹ ਭਰਦਾ ਜਾ ਰਿਹਾ ਤੇ ਦੂਸਰਾ ਹੁਣ ਜਿਹੜੇ ਫਲੱਡ ਗੇਟ ਨੇ ਉਹ ਵੀ ਖੋਲ ਦਿੱਤੇ ਗਏ ਨੇ ਤੇ ਉੱਥੇ ਲਗਾਤਾਰ ਸਾਇਰਨ ਵੱਜਣੇ ਸ਼ੁਰੂ ਹੋ ਗਏ ਨੇ, ਕਿਉਂਕਿ ਹੁਣ ਜਿਹੜੇ ਅ, ਖਤਰੇ ਦੇ ਨਿਸ਼ਾਨ ਤੇ ਆ ਉਹ ਆਸ-ਪਾਸ ਦੇ ਪਿੰਡ ਵੀ ਆ ਗਏ ਨੇ ਤੇ ਕੋਈ ਵੀ ਵੱਡਾ ਹਾਦਸਾ ਜਿਹੜਾ ਇਸ ਸਮੇਂ ਉਹ ਵਾਪਰ ਸਕਦਾ ਹੈ, ਜਿਸ ਕਰਕੇ ਉੱਥੇ ਲਗਾਤਾਰ ਸਾਇਰਨ ਵੱਜਣੇ ਸ਼ੁਰੂ ਹੋ ਗਏ ਨੇ। ਅਨਾਉਂਸਮੈਂਟਾਂ ਤਾਂ ਸਵੇਰ ਤੋਂ ਹੀ ਹੋ ਰਹੀਆਂ ਸੀ ਕਿ ਜਿਹੜੇ ਆਉਣ ਵਾਲੇ ਅਠਤਾਲੀ ਘੰਟੇ ਨੇ ਉਹ ਪੰਜਾਬ ਦੇ ਲਈ ਭਾਰੀ ਪੈ ਸਕਦੇ ਨੇ, ਕਿਉਂਕਿ ਮੌਸਮ ਵਿਭਾਗ ਵੱਲੋਂ ਲਗਾਤਾਰ ਅਲਰਟ ਕੀਤਾ ਜਾ ਰਿਹਾ ਸੀ ਕਿ ਲਗਾਤਾਰ ਹੈ ਜਿਹੜਾ ਉਹ ਅ, ਅਠਤਾਲੀ ਘੰਟੇ ਹੋਰ ਭਾਰੀ ਮੀਂਹ ਪੈ ਸਕਦਾ ਹੈ ਤੇ ਇਹ ਮੀਂਹ ਹੋਰ ਵੀ ਜ਼ਿਆਦਾ ਤਬਾਹੀ ਮਚਾ ਸਕਦਾ ਹੈ। ਅ, ਮੀਂਹ ਹਟ ਨਹੀਂ ਰਿਹਾ, ਜਿਸ ਕਰਕੇ ਭਾਖੜਾ ਡੈਮ ਸੀ ਜਿਹੜਾ ਉਹ ਉਫਾਨ ਤੇ ਚੱਲ ਰਿਹਾ ਸੀ, ਜਿਸ ਕਰਕੇ ਅ, ਕਿਸੇ ਵੱਡੀ ਤਬਾਹੀ ਅ, ਤੋਂ ਬਚਾਅ ਕਰ ਸਕੀ, ਇਸ ਲਈ ਜਿਹੜੇ ਭਾਖੜਾ ਡੈਮ ਦੇ ਫਲੱਡ ਗੇਟ ਨੇ ਉਹ ਖੋਲ੍ਹਣੇ ਪਏ ਤੇ ਭਾਖੜਾ ਡੈਮ ਦੇ ਅੱਠ ਅੱਠ ਫੁੱਟ ਫਲੱਡ ਗੇਟ ਨੇ ਜਿਹੜੇ ਉਹ ਇਸ ਸਮੇਂ ਖੋਲ੍ਹ ਦਿੱਤੇ ਗਏ ਨੇ। ਪੰਜਾਬ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਿਹਾ ਸੀ, ਜਿਸ ਦੇ ਚੱਲਦਿਆਂ ਜਿੰਨੇ ਵੀ ਅ, ਦਰਿਆ ਨਾਲੇ ਸੀ, ਸਾਰੇ ਹੀ ਉਫਾਨ ਤੇ ਚੱਲ ਰਹੇ ਸੀ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਖੜਾ ਡੈਮ ਦੇ ਅ, ਜਿਹੜੇ ਫਲੱਡ ਗੇਟ ਨੇ ਉਹ ਅੱਠ ਅੱਠ ਫੁੱਟ ਖੋਲ ਦਿੱਤੇ ਗਏ ਨੇ, ਜਿਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਜਿਹੜੀ ਭਾਰੀ ਤਬਾਹੀ ਉਹ ਆ ਸਕਦੀ ਹੈ। ਸਵੇਰ ਤੋਂ ਹੀ ਅਨਾਉਂਸਮੈਂਟਾਂ ਸ਼ੁਰੂ ਹੋ ਗਈਆਂ ਸੀਗੀਆਂ ਕਿ ਲੋਕ ਆਪਣਾ ਜਿਹੜਾ ਸਮਾਨ ਹੈ ਉਹ ਚੱਕ ਕੇ ਸੇਫ ਜਗ੍ਹਾ ਤੇ ਚਲੇ ਜਾਣ, ਕਿਉਂਕਿ ਕਿਸੇ ਵੀ ਟਾਈਮ ਜਿਹੜੇ ਫਲੱਡ ਗੇਟ ਨੇ ਉਹ ਖੋਲੇ ਜਾ ਸਕਦੇ ਨੇ। ਅਨਾਉਂਸਮੈਂਟਾਂ ਹੋ ਰਹੀਆਂ ਸੀ, ਸਾਇਰਨ ਵੱਜ ਰਹੇ ਸੀ ਤੇ ਲੋਕਾਂ ਨੂੰ ਅਪੀਲ ਵੀ ਵਾਰ-ਵਾਰ ਹੈ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਅ, ਕੀਤੀ ਜਾ ਰਹੀ ਸੀ ਕਿ ਲੋਕ ਆਪਣਾ ਸਮਾਨ ਚੱਕ ਕੇ ਉੱਚੀਆਂ ਜਗ੍ਹਾ ਤੇ ਚਲੇ ਜਾਣ, ਕਿਉਂਕਿ ਜਿਹੜਾ ਲਗਾਤਾਰ ਮੀਂਹ ਪੈ ਰਿਹਾ ਉਸ ਦੇ ਚੱਲਦੇ ਅ, ਜਿੰਨੇ ਵੀ ਦਰਿਆ ਸੀ, ਡੈਮ ਸੀ, ਉਹ ਸਾਰੇ ਹੀ ਉਫਾਨ ਤੇ ਚੱਲ ਰਹੇ ਸੀ, ਖਤਰੇ ਦੇ ਨਿਸ਼ਾਨ ਤੋਂ ਪਾਰ ਸੀ ਜਿਹੜੇ ਉਹ ਚੱਲ ਰਹੇ ਸੀ। ਤੇ ਲਗਾਤਾਰ ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ ਸੀ ਤੇ ਕਿਹਾ ਜਾ ਰਿਹਾ ਸੀ ਕਿ ਸਾਰੇ ਹੀ ਪਾਣੀ ਤੋਂ ਦੂਰ ਰਹਿਣ ਤੇ ਆਪਣਾ ਸਮਾਨ ਚੱਕ ਕੇ ਉੱਚੀਆਂ ਜਗ੍ਹਾ ਤੇ ਚਲੇ ਜਾਣ। ਤੇ ਹੁਣੇ-ਹੁਣੇ ਜਿਹੜੇ ਨੇ ਉਹ ਅ, ਜਿਹੜੇ ਡੈਮ ਦੇ ਉਹ ਫਲੱਡ ਗੇਟ ਨੇ ਅੱਠ ਅੱਠ ਫੁੱਟ ਉਹ ਖੋਲ੍ਹ ਦਿੱਤੇ ਗਏ ਨੇ। ਭਾਖੜਾ ਡੈਮ ਦੇ ਫਲੱਡ ਗੇਟ ਅੱਠ ਅੱਠ ਫੁੱਟ ਖੋਲ੍ਹ ਦਿੱਤੇ ਗਏ ਨੇ, ਜਿਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਭਾਰੀ ਤਬਾਹੀ ਹੈ ਜਿਹੜੀ ਉਹ ਆ ਸਕਦੀ ਹੈ, ਕਿਉਂਕਿ ਲਗਾਤਾਰ ਇੱਕ ਤਾਂ ਮੀਂਹ ਦਾ ਜਿਹੜਾ ਪਾਣੀ ਹੈ ਉਹ ਭਰਦਾ ਜਾ ਰਿਹਾ ਤੇ ਦੂਸਰਾ ਹੁਣ ਜਿਹੜੇ ਫਲੱਡ ਗੇਟ ਨੇ ਉਹ ਵੀ ਖੋਲ੍ਹ ਦਿੱਤੇ ਗਏ ਨੇ ਤੇ ਉੱਥੇ ਲਗਾਤਾਰ ਸਾਇਰਨ ਵੱਜਣੇ ਸ਼ੁਰੂ ਹੋ ਗਏ ਨੇ, ਕਿਉਂਕਿ ਹੁਣ ਜਿਹੜੇ ਖਤਰੇ ਦੇ ਨਿਸ਼ਾਨ ਤੇ ਆ ਉਹ ਆਸ-ਪਾਸ ਦੇ ਪਿੰਡ ਵੀ ਆ ਗਏ ਨੇ ਤੇ ਕੋਈ ਵੀ ਵੱਡਾ ਹਾਦਸਾ ਜਿਹੜਾ ਇਸ ਸਮੇਂ ਉਹ ਵਾਪਰ ਸਕਦਾ ਹੈ, ਜਿਸ ਕਰਕੇ ਉੱਥੇ ਲਗਾਤਾਰ ਸਾਇਰਨ ਵੱਜਣੇ ਸ਼ੁਰੂ ਹੋ ਗਏ ਨੇ। ਅਨਾਉਂਸਮੈਂਟ ਤਾਂ ਸਵੇਰ ਤੋਂ ਹੀ ਹੋ ਰਹੀਆਂ ਸੀ ਕਿ ਜਿਹੜੇ ਆਉਣ ਵਾਲੇ ਅਠਤਾਲੀ ਘੰਟੇ ਨੇ ਉਹ ਪੰਜਾਬ ਦੇ ਲਈ ਭਾਰੀ ਪੈ ਸਕਦੇ ਨੇ, ਕਿਉਂਕਿ ਮੌਸਮ ਵਿਭਾਗ ਵੱਲੋਂ ਲਗਾਤਾਰ ਅਲਰਟ ਕੀਤਾ ਜਾ ਰਿਹਾ ਸੀ ਕਿ ਲਗਾਤਾਰ ਹੈ ਜਿਹੜਾ ਉਹ ਅਠਤਾਲੀ ਘੰਟੇ ਹੋਰ ਭਾਰੀ ਮੀਂਹ ਪੈ ਸਕਦਾ ਹੈ ਤੇ ਇਹ ਮੀਂਹ ਹੋਰ ਵੀ ਜ਼ਿਆਦਾ ਤਬਾਹੀ ਮਚਾ ਸਕਦਾ ਹੈ। ਮੀਂਹ ਹਟ ਨਹੀਂ ਰਿਹਾ, ਜਿਸ ਕਰਕੇ ਭਾਖੜਾ ਡੈਮ ਸੀ ਜਿਹੜਾ ਉਹ ਉਫਾਨ ਤੇ ਚੱਲ ਰਿਹਾ ਸੀ, ਜਿਸ ਕਰਕੇ ਕਿਸੇ ਵੱਡੀ ਤਬਾਹੀ ਤੋਂ ਬਚਾਅ ਕਰ ਸਕੀ, ਇਸ ਲਈ ਜਿਹੜੇ ਭਾਖੜਾ ਡੈਮ ਦੇ ਫਲੱਡ ਗੇਟ ਨੇ ਉਹ ਖੋਲ੍ਹਣੇ ਪਏ ਤੇ ਭਾਖੜਾ ਡੈਮ ਦੇ ਅੱਠ ਅੱਠ ਫੁੱਟ ਫਲੱਡ ਗੇਟ ਨੇ ਜਿਹੜੇ ਉਹ ਇਸ ਸਮੇਂ ਖੋਲ੍ਹ ਦਿੱਤੇ ਗਏ ਨੇ।